ਵਰਦੀ ਤੋਂ ਉਹ ਡਰਨੇ ਚਾਹੀਦੇ ਆ ਜਿਹੜੇ ਲੋਕ ਕਰਦੇ ਨੇ ਧੰਦਾ ਗੰਦਾ ਦੋਸਤੋ, ਲੇਕਿਨ ਵਰਦੀ ਪਾ ਕੇ ਲੋਕਾਂ ਨੂੰ ਡਰਾਉਣ ਦਾ ਨਹੀਂ ਹੋਣਾ ਚਾਹੀਦਾ ਧੰਦਾ ਦੋਸਤੋ। ਵਰਦੀ ਪਾ ਕੇ ਲੋਕਾਂ ਨੂੰ ਡਰਾਉਣ ਦਾ ਨਹੀਂ ਹੋਣਾ ਚਾਹੀਦਾ ਧੰਦਾ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਹਰੇਕ ਕਿੱਤੇ ਵਿੱਚ ਕੁਝ ਨਾ ਕੁਝ ਅਜਿਹੋ ਜਿਹੇ ਇੱਕਾ ਦੁੱਕਾ ਲੋਕ ਹੁੰਦੇ ਜਿਨ੍ਹਾਂ ਕਰਕੇ ਬਾਕੀਆਂ ਨੂੰ ਵੀ ਜਿਹੜਾ ਅਪਮਾਨ ਸਹਿਣਾ ਪੈਂਦਾ ਜਾਂ ਲੋਕਾਂ ਦੀ ਰਾਏ ਬਾਕੀਆਂ ਲਈ ਵੀ ਉਸ ਤਰੀਕੇ ਦੀ ਬਣਦੀ ਜਾਂਦੀ ਹੈ। ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇੱਕ ਦੋ ਮਾੜੇ ਬੰਦਿਆਂ ਕਰਕੇ ਬਾਕੀ ਸਾਰਿਆਂ ਨੂੰ ਇੱਕੋ ਰੱਸੇ ਨਾਲ ਨਹੀਂ ਬੰਨ੍ਹਣਾ ਚਾਹੀਦਾ। ਹੁਣ ਜਿਹੜਾ ਮਾਮਲਾ ਸਾਹਮਣੇ ਆਇਆ, ਇਹ ਪਿਮਸ ਹਸਪੀਟਲ ਤੋਂ ਸਾਹਮਣੇ ਆ ਰਿਹਾ। ਦੱਸਿਆ ਜਾ ਰਿਹਾ ਕਿ ਇੱਕ ਨੌਜਵਾਨ ਜਿਸ ਦਾ ਨਾਮ ਆਕਾਸ਼ਦੀਪ ਹੈ, ਆਪਣੇ ਦੋਸਤ ਦੀ ਬਰਥਡੇ ਪਾਰਟੀ ਤੋਂ ਵਾਪਸ ਆਪਣੇ ਮੋਟਰਸਾਈਕਲ ਤੇ ਆ ਰਿਹਾ ਸੀ। ਮੋਟਰਸਾਈਕਲ ਦੀ ਨੰਬਰ ਪਲੇਟ ਨਹੀਂ ਸੀ ਤੇ ਸਾਨੂੰ ਸਾਹਮਣੇ ਉਸ ਨੂੰ ਨਜ਼ਰ ਆਉਂਦਾ ਕਿ ਜਿਵੇਂ ਨਾਕਾ ਲੱਗਿਆ ਹੋਵੇ। ਅਸੌਲਟ ਹਥਿਆਰ ਨਾਲ ਇੱਕ ਵਰਦੀਧਾਰੀ ਉੱਥੇ ਖੜਾ ਹੁੰਦਾ ਜਿਹੜਾ ਰੁਕਣ ਦਾ ਇਸ਼ਾਰਾ ਕਰਦਾ, ਨਾਲ ਉਹਦੇ ਤੋਂ ਸਾਥੀ ਹੁੰਦੇ ਆ। ਨੌਜਵਾਨ ਦੇ ਮੋਟਰਸਾਈਕਲ ਦੀ ਨੰਬਰ ਪਲੇਟ ਨਹੀਂ ਹੁੰਦੀ, ਇਸ ਕਰਕੇ ਉਸ ਨੂੰ ਡਰਾਇਆ ਜਾਂਦਾ ਹੈ ਕਿ ਤੇਰਾ ਭਾਰੀ ਚਲਾਨ ਕੱਟਿਆ ਜਾਵੇਗਾ। ਤੇ ਫਿਰ ਹੌਲੀ ਹੌਲੀ ਗੱਲ ਮਾਮਲਾ ਰਫਾ ਦਫਾ ਕਰਨ ਦੀ ਚੱਲਦੀ ਹੈ। ਹਾਲਾਂਕਿ ਉਸ ਦੇ ਵਿਚਕਾਰ ਉਸ ਨੌਜਵਾਨ ਦੇ ਮੋਟਰਸਾਈਕਲ ਦੀ ਚਾਬੀ ਕੱਢ ਲਈ ਜਾਂਦੀ ਹੈ। ਉਸ ਤੋਂ ਬਾਅਦ ਮਾਮਲਾ ਰਫਾ ਦਫਾ ਕਰਨ ਦੀ ਗੱਲਬਾਤ ਚੱਲਦੀ ਹੈ ਕਿ ਪੈਸੇ ਦੇ ਦੇ ਤੇ ਮਾਮਲਾ ਰਫਾ ਦਫਾ ਕਰ ਦਿੰਦੇ ਆ। ਨੌਜਵਾਨ ਨੂੰ ਗੱਲ ਥੋੜ੍ਹੀ ਅਟਪਟੀ ਜਿਹੀ ਲੱਗਦੀ ਹੈ। ਉਹਦੇ ਸਾਥੀ ਵੀ ਹੁੰਦੇ ਆ, ਲੋਕ ਵੀ ਇਕੱਠੇ ਹੋ ਜਾਂਦੇ ਆ। ਤੇ ਜਿਹੜਾ ਮੁਲਾਜ਼ਮ ਉਸ ਤੋਂ ਪੁੱਛਿਆ ਜਾਂਦਾ ਕਿ ਭਾਈ ਤੂੰ ਕੰਮ ਕਿੱਥੇ ਕਰਦਾ, ਮਤਲਬ ਤੇਰੀ ਤੈਨਾਤੀ ਕਿੱਥੇ ਆ? ਉਹ ਕੋਈ ਢੁਕਵਾਂ ਜਵਾਬ ਨਹੀਂ ਦੇ ਪਾਉਂਦਾ, ਕਦੀ ਛੇ ਨੰਬਰ ਦੱਸਦਾ, ਕਦੀ ਸੱਤ ਨੰਬਰ ਦੱਸਦਾ, ਕਦੇ ਕੁਝ ਹੋਰ ਬੋਲਦਾ ਤੇ ਪੈਸੇ ਲੈਣ ਦੇਣ ਤੱਕ ਹੀ ਗੱਲ ਰੱਖਦਾ। ਜਿਸ ਤੋਂ ਬਾਅਦ ਲੋਕ ਜਦ ਇਕੱਠੇ ਹੁੰਦੇ, ਇੱਕ ਵਿਅਕਤੀ ਆ ਕੇ ਉਸ ਨੂੰ ਪਛਾਣ ਲੈਂਦਾ ਕਿ ਭਾਈ ਇਹ ਜਿਹੜਾ ਨੌਜਵਾਨ ਹੈ, ਮੁਲਾਜ਼ਮ ਹੈ, ਇਹ ਤਾਂ ਕਿਸੇ ਨਿੱਜੀ ਬੰਦੇ ਦਾ ਗਨਮੈਨ ਹੈ। ਉਸ ਤੋਂ ਬਾਅਦ ਇਹ ਜਿਹੜੀ ਵੀਡੀਓ ਬਣ ਜਾਂਦੀ ਹੈ, ਵੀਡੀਓ ਅਪਲੋਡ ਹੁੰਦੀ ਹੈ, ਵੀਡੀਓ ਵਾਇਰਲ ਹੁੰਦੀ ਹੈ ਤੇ ਉਹ ਗਨਮੈਨ ਜਿਹੜਾ ਉੱਥੋਂ ਫਰਾਰ ਵੀ ਹੋ ਜਾਂਦਾ। ਵੀਡੀਓ ਅਪਲੋਡ ਹੋ ਕੇ ਵਾਇਰਲ ਹੋ ਜਾਂਦੀ ਹੈ ਤੇ ਸੀਨੀਅਰ ਪ੍ਰਸ਼ਾਸਨ ਕੋ ਵੀ ਪਹੁੰਚਦੀ ਹੈ, police ਅਫਸਰਾਂ ਕੋ ਪਹੁੰਚਦੀ ਹੈ ਔਰ ਮਾਮਲੇ ਦੀ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਜਿਹੜਾ ਇਹ ਮੁਲਾਜ਼ਮ ਹੈ, ਪਹਿਲਾਂ ਤਾਂ ਇਹਦੀ ਪਛਾਣ ਕੀਤੀ ਜਾਂਦੀ ਹੈ ਔਰ ਪਤਾ ਲੱਗਦਾ ਹੈ ਕਿ ਇਸ ਦਾ ਨਾਮ ਮਨੀ ਹੈ ਤੇ ਇਸ ਨੂੰ ਹੁਣ ਲਾਈਨ ਹਾਜ਼ਰ ਕਰ ਦਿੱਤਾ ਗਿਆ। ਔਰ ਲੋਕਾਂ ਨੇ ਗੰਭੀਰ ਆਰੋਪ ਲਗਾਏ, ਉਹ ਕਹਿੰਦੇ ਪਹਿਲਾਂ ਵੀ ਇਸ ਤਰੀਕੇ ਦੀਆਂ ਕਾਰਵਾਈਆਂ ਕਰਦਾ ਨਜ਼ਰ ਆ ਰਿਹਾ ਨਜ਼ਰ ਆਇਆ ਸੀ। ਸੋ ਵੱਡੀ ਗੱਲ ਹੁਣ ਇਹ ਹੈ ਕਿ ਜਿਹੜਾ ਮੁਲਾਜ਼ਮ ਹੈ, ਠੀਕ ਹੈ, ਮੁਲਾਜ਼ਮ ਦੀ ਵਰਦੀ ਦੇਖ ਕੇ ਮਾੜੇ ਬੰਦੇ ਡਰਨੇ ਚਾਹੀਦੇ, ਪਰ ਕੀ ਆਪਣੀ ਵਰਦੀ ਨੂੰ ਧੰਦਾ ਬਣਾਉਣਾ ਚਾਹੀਦਾ? ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਇਸ ਮੁਲਾਜ਼ਮ ਨੂੰ ਇਕੱਲਾ ਲਾਈਨ ਹਾਜ਼ਰ ਕਰਨਾ ਠੀਕ ਹੈ ਜਾਂ ਦੇਖਣਾ ਚਾਹੀਦਾ ਕਿ ਇਹਨਾਂ ਦੀ ਪੁਸ਼ਤ ਪਨਾਹੀ ਕੌਣ ਕਰਦਾ? ਇਸ ਤੋਂ ਪਹਿਲਾਂ ਇਸਨੇ ਇਸ ਤਰੀਕੇ ਦੇ ਕਿੰਨੇ ਝੂਠੇ ਨਾਕੇ ਲਾ ਕੇ ਪੈਸੇ ਲੈ ਕੇ ਮਾਮਲੇ ਰਫਾ ਦਫਾ ਕੀਤੇ ਆ ਤੇ ਉਹ ਬੰਦੇ ਜਿਹੜੇ ਇਸ ਦੇ ਨਾਲ ਦੋ ਜਣੇ ਸਿਵਲ ਵਰਦੀ 'ਚ ਖੜੇ ਸੀ ਉਹ ਕੌਣ ਸੀ, ਮਤਲਬ ਸਿਵਲ ਡਰੈਸ 'ਚ ਖੜੇ ਸੀ ਉਹ ਕੌਣ ਸੀ, ਉਹ ਕੌਣ ਸੀ ਜੋ ਇਹਦਾ ਸਾਥ ਦੇ ਰਹੇ ਆ ਤੇ ਇਹਨਾਂ ਨੇ ਇਸ ਤੋਂ ਪਹਿਲਾਂ ਕਿੰਨੇ ਨਾਕੇ ਲਾਏ? ਹੁਣ ਦੂਜੀ ਗੱਲ, ਜਿਹੜਾ ਉਹ ਨੌਜਵਾਨ ਘੇਰਿਆ ਗਿਆ ਉਹ ਵੀ ਗਲਤ ਸੀ ਕਿਉਂਕਿ ਉਹਦੇ ਮੋਟਰਸਾਈਕਲ ਤੇ ਨੰਬਰ ਪਲੇਟ ਨਹੀਂ ਸੀ। ਹੁਣ ਇੱਥੇ ਬਣਦਾ ਕੀ ਸੀ, ਇਹ ਮੁਲਾਜ਼ਮ ਜਦ ਇਹਨੇ ਦੇਖਿਆ ਸੀ ਕਿ ਨੌਜਵਾਨ ਦਾ ਮੋਟਰਸਾਈਕਲ ਜਿਹੜਾ ਉਹ ਬਿਨਾਂ ਨੰਬਰੀ ਹੈ ਤਾਂ ਉਹਨੂੰ ਰੋਕਦਾ, ਉਹਨੂੰ ਸਮਝਾਉਂਦਾ ਕਿ ਭਾਈ ਇਹ ਚੀਜ਼ ਗਲਤ ਹੈ, ਉਸ ਨੂੰ ਸੁਚੇਤ ਕਰਦਾ, ਚੇਤਨ ਕਰਦਾ, ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦਾ। ਜੇ ਉਹ ਨੌਜਵਾਨ ਨਹੀਂ ਮੰਨਦਾ ਆਕਾਸ਼ਦੀਪ, ਤਾਂ ਕਹਿੰਦਾ ਕਿ ਮੈਂ ਪੀਸੀਆਰ ਵਾਲੇ ਨੂੰ ਬੁਲਾਉਣ ਲੱਗਾ ਜਾਂ ਮੈਂ ਐਸਐਚਓ ਨੂੰ ਬੁਲਾਉਣ ਲੱਗਾ ਤੇ ਤੇਰਾ ਭਾਈ ਬਣਦਾ ਚਲਾਨ ਕੱਟਿਆ ਜਾਵੇਗਾ ਜਾਂ ਤੇਰਾ ਮੋਟਰਸਾਈਕਲ ਇੰਪਾਊਂਡ ਹੋਵੇਗਾ। ਲੇਕਿਨ ਉਹਨੂੰ ਸਮਝਾਉਣਾ ਤਾਂ ਕੀ, ਇਹ ਕਿਹਾ ਗਿਆ ਕਿ ਭਾਈ ਪੈਸੇ ਦੇ ਦੇ ਤਾਂ ਮਾਮਲਾ ਰਫਾ ਦਫਾ ਕਰ ਲੈਂਦਾ। ਇਹ ਚੋਰੀ ਵੀ ਹੈ ਤੇ ਸੀਨਾ ਜ਼ੋਰੀ ਵੀ ਹੈ, ਜੋ ਗਲਤ ਹੈ। ਸੋ ਬੰਦਾ ਤਾਂ ਕਿਸੇ ਨਿੱਜੀ ਬੰਦੇ ਦੇ ਨਾਲ ਇਹ ਗਨਮੈਨ ਲੱਗਿਆ ਸੀਗਾ, ਮਤਲਬ ਮੁਲਾਜ਼ਮ ਤਾਂ ਕਿਸੇ ਨਿੱਜੀ ਬੰਦੇ ਨਾਲ ਗਨਮੈਨ ਲੱਗਿਆ ਸੀ, ਲੇਕਿਨ ਡਰਾਵਾ ਜਿਹੜਾ ਹੈ ਉਹਦੇ ਨਾਲ ਜਾਂ ਉਹਦੇ ਸਾਥੀਆਂ ਨਾਲ ਰਲ ਕੇ ਇੱਕ ਨੌਜਵਾਨ ਨੂੰ ਦਿੱਤਾ ਜਾ ਰਿਹਾ ਸੀਗਾ ਕਿ ਭਾਈ ਤੇਰੀ ਨੰਬਰ ਪਲੇਟ ਮੋਟਰਸਾਈਕਲ ਦੀ ਨਹੀਂ ਆ, ਜੇ ਤੂੰ ਪੈਸੇ ਨਹੀਂ ਦਿੰਦਾ ਤਾਂ ਤੇਰਾ ਮੋਟਾ ਚਲਾਨ ਕੱਟਾਂਗੇ। ਪਰ ਹੁਣ ਆਪ ਇਹ ਲਾਈਨ ਹਾਜ਼ਰ ਹੋ ਗਿਆ, ਇਹਨੂੰ ਆਪ ਲਾਈਨ ਹਾਜ਼ਰ ਜਿਹੜਾ ਪ੍ਰਸ਼ਾਸਨ ਨੇ ਕੀਤਾ ਤੇ ਮਾੜੇ ਕੰਮ ਦਾ ਮਾੜਾ ਨਤੀਜਾ। ਪਰ ਨੌਜਵਾਨਾਂ ਨੂੰ ਮੇਰੀ ਬੇਨਤੀ ਹੈ ਕਿ ਅਸੀਂ ਅਜਿਹਾ ਕੰਮ ਹੀ ਨਾ ਕਰੀਏ ਜਿਹਦੇ ਕਰਕੇ ਸਾਨੂੰ ਕੋਈ ਹੱਥ ਦੇ ਕੇ ਰੋਕੇ ਤੇ ਸਾਨੂੰ ਚਲਾਨ ਕੱਟਣ ਦੀ ਗੱਲ ਕਰੇ। ਅਸੀਂ ਆਪਣੇ ਪਹਿਲੇ ਹੀ ਕਾਗਜ਼ ਪੂਰੇ ਰੱਖੀਏ ਤੇ ਮੋਟਰਸਾਈਕਲ ਤੇ ਗੱਡੀ ਤੇ ਨੰਬਰ ਪਲੇਟ ਜਿਹੜੀ ਹੈ ਉਹ ਜ਼ਰੂਰ ਲਾ ਕੇ ਰੱਖੀਏ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ।
ਸੱਤ ਨੰਬਰ ਚੱਲੀਏ, ਦੋ ਮਗਰ ਸੱਤ ਨੰਬਰ ਚੱਲੀਏ।
ਇਦਾਂ ਨਹੀਂ ਭਾਈ ਕਰ ਸਕਦੇ ਤੁਸੀਂ, ਤੁਸੀਂ ਇਦਾਂ ਨਹੀਂ ਕਰ ਸਕਦੇ, ਉਹ ਇਦਾਂ ਨਹੀਂ ਕਰ ਸਕਦੇ ਤੁਸੀਂ ਸਰ, ਇਦਾਂ ਹੱਥ ਨਹੀਂ ਫੜ ਸਕਦੇ ਤੁਸੀਂ।
ਸੱਦ ਸਾਰਿਆਂ ਨੂੰ। ਆ ਬਦਤਮੀਜੀ ਆ, ਆ ਬਦਤਮੀਜੀ ਆ, ਆ ਬਦਤਮੀਜੀ ਆ।
ਨਹੀਂ ਕਰ ਸਕਦੇ ਬਾਬਾ ਜੀ ਤੁਸੀਂ, ਨਹੀਂ ਕਰ ਸਕਦੇ ਭਾਈ ਤੁਸੀਂ।
ਨੰਬਰ ਪਲੇਟ ਪੁੱਛੀ ਆ?
ਹਾਂ, ਨਾ ਕੋਈ ਨਾਕਾ ਨਾ ਕੁਛ। ਹਾਂ,
ਨਰਾਇ ਨਜਾਇਜ਼ ਹਰਾਸਮੈਂਟ।
ਨਾਕਾ ਥੋੜੀ ਲੱਗਾ ਬਾਬਾ ਜੀ।
ਠੀਕ ਹੈ, ਮੈਂ ਮੈਂ ਆ ਤੈਨੂੰ
ਚੁੱਪ ਨਹੀਂ ਹੁਣ, ਹੁਣ ਚੁੱਪ ਨਹੀਂ। ਨਜਾਇਜ਼ ਹਰਾਸਮੈਂਟ, ਛੇ ਨੰਬਰ ਵਾਲਿਆਂ ਦੀ ਨਜਾਇਜ਼ ਹਰਾਸਮੈਂਟ, ਨਜਾਇਜ਼।
ਓਏ ਦਾਨਸ਼ਮੰਦਾ ਵੀ ਇਹੀ ਉਦਣ, ਦਾਨਸ਼ਮੰਦਾ ਵੀ ਇਹੀ ਮੋਟਰਸਾਈਕਲ ਤੇ ਉਦਣ ਵੀ।
ਨਾ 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 ਨਾ, ਸਾਰਿਆਂ ਨੂੰ ਫੋਨ ਨਹੀਂ ਕਰਦਾ ਤੂੰ? ਫੋਨ ਕਰ ਸਾਰਿਆਂ ਨੂੰ।
ਕਪਲ ਭਾਈ ਨੂੰ ਫੋਨ ਕਰ।
ਆ ਇੱਕ ਮਿੰਟ, ਨਜਾਇਜ਼ ਹਰਾਸਮੈਂਟ, ਨਜਾਇਜ਼।
ਕੀ ਨਾਮ ਆ ਆਪਣਾ? ਆਹ ਤਾਂ ਦਾਨਸ਼ਮੰਦਾ ਦੇਖਿਆ ਮੈਂ, ਦਾਨਸ਼ਮੰਦਾ ਰਹਿੰਦਾ ਹੈ?
ਮੈਂ?
ਦਾਨਸ਼ਮੰਦਾ।
ਮੈਂ ਦਾਨਸ਼ਮੰਦ ਮੇਰਾ ਨਾਮ ਮਣੀ ਹੈ।
ਕੀ ਨਾਮ ਆ ਆਪਣਾ? ਮਣੀ ਦਾਨਸ਼ਮੰਦਾ ਤਾਂ ਨਾ?
ਮੈਂ ਕਿਹੜੀ ਦਾਨਸ਼ਮੰਦਾ?
ਹਾਂ। ਦਾਨਸ਼ਮੰਦਾ।
ਮੈਂ ਦਾਨਸ਼ਮੰਦਾ ਦਾ।
ਕੋਈ ਨਹੀਂ ਯਾਰ, ਸਪੈਸ਼ਲ ਸੈੱਲ ਇਹਨੇ ਇਹਨੇ ਪਹਿਲਾਂ ਆਖਿਆ ਮੈਂ ਛੇ ਨੰਬਰ ਆ, ਫਿਰ ਇਹਨੇ ਆਖਿਆ ਸਪੈਸ਼ਲ ਸੈੱਲ ਆ,
ਚਲੋ ਠੀਕ ਆ, ਪਤਾ ਮੈਨੂੰ, ਮੈਂ ਸ਼ਕਲ ਹਾਂ
ਆ ਤੇ ਫੇਰ ਸੱਤ ਨੰਬਰ ਮੈਂ ਗੱਡੀ ਖੜਨੀ ਆ,
ਪਹਿਲਾਂ ਇਹਨੇ ਆਖਿਆ ਸੱਤ ਨੰਬਰ ਆ, ਪਹਿਲਾਂ ਇਹਨੇ ਆਖਿਆ ਸੱਤ ਨੰਬਰ ਆ
ਹਾਂ।
ਫੇਰ ਫੇਰ ਸੱਤ ਨੰਬਰ ਆ, ਸੱਤ ਨੰਬਰ ਆ ਕਰੀ
ਪਹਿਲਾਂ ਹੈ। ਇਹਦਾ ਡੋ ਇਹਦਾ ਡੋਪ ਟੈਸਟ ਵੀ ਹੋਣਾ ਚਾਹੀਦਾ, ਰੋਕ ਸਾਰਿਆਂ ਨੂੰ।
ਓਏ ਨਾ, ਇਹ ਉਹੀ ਆ, ਨਸ਼ਾ ਕੀਤਾ ਇਹਨੇ ਉਦਣ ਵੀ, ਜਿੱਦਾਂ ਮੇਰਾ ਮੋਟਰਸਾਈਕਲ ਫੜਿਆ।
ਐਮਰਜੈਂਸੀ ਨੰਬਰ ਤੇ ਫੋਨ।
ਹਾਂ, ਉਹ ਤੂੰ ਮੋਟਰਸਾਈਕਲ ਲੈ ਜਾ।
ਸੱਤ ਨੰਬਰ।
ਉਹ ਫੁੱਦੀ ਨੂੰ ਤਾਂ ਮੋਟਰਸਾਈਕਲ ਲੈ ਜਾ ਤੂੰ ਦੋਨੋਂ ਹੀ।
ਨਹੀਂ ਠੱਡੇ ਯਾਰ, ਆਪਾਂ ਤੇਰੇ ਸਾਹਮਣੇ ਇਹ ਕਰਨ ਦਿਆ ਹੁਣੇ ਤੁਹਾਡਾ।